Jvs times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਧੂੜਕੋਟ-ਰਣਸੀਂਹ ਅਜਿਹਾ ਪਿੰਡ ਆ ਜਿੱਥੇ ਕੋਈ ਵੀ ਗੱਲਬਾਤ ਹੁੰਦੀ ਆ ਤਾਂ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ। ਜੇਕਰ ਪਿੰਡ ਜਵਾਹਰਕਾ ਦੀ ਗੱਲ ਕਰੀਏ ਤਾਂ ਉੱਥੋਂ ਦੀ ਜਿਹੜੀ ਪੰਚਾਇਤ ਨੇ ਇੱਕ ਮਤਾ ਪਾਇਆ ਕਿ ਜੋ ਵੀ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਵਿਆਹ ਕਰਵਾਵੇਗਾ ਪਿੰਡ ਦਾ, ਤਾਂ ਉਹਨੂੰ ਜਿਹੜਾ ਪਿੰਡ ਤੋਂ ਬਾਹਰ ਕੱਢ ਦਿੱਤਾ ਜਾਵੇਗਾ। ਉਸੇ ਲੜੀ ਤਹਿਤ ਅੱਜ ਪਿੰਡ ਧੂੜਕੋਟ-ਰਣਸੀਂਹ ਦੇ ਵਿੱਚ ਮੌਜੂਦ ਆ। ਇੱਥੋਂ ਦੀ ਪੰਚਾਇਤ ਨੇ ਵੀ ਅਜਿਹਾ ਹੀ ਮਤਾ ਪਾਸ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਮਤੇ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ। ਕੀ ਉਹ ਗੱਲਾਂ ਬਾਤਾਂ? ਸਭ ਤੋਂ ਵੱਡਾ ਅਹਿਮ ਗੱਲ ਇਹ ਆ ਕਿ ਪਿੰਡ ਦੇ ਵਿੱਚ ਕੋਈ ਵੀ ਪਿੰਡ ਦੀ ਲੜਕੀ ਦੇ ਨਾਲ ਵਿਆਹ ਨਹੀਂ ਕਰਵਾਊਗਾ, ਨਸ਼ੇ ਨੂੰ ਲੈ ਕੇ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਮਤੇ ਦੇ ਵਿੱਚ ਪਾਸ ਹੋਈਆਂ ਨੇ। ਤੇ ਪਿੰਡ ਦੀ ਪੰਚਾਇਤ ਸਾਡੇ ਨਾਲ ਆ, ਕਰਦੇ ਹਾਂ ਗੱਲਬਾਤ ਇਸ ਮਤੇ ਦੇ ਵਿੱਚ ਕਿਹੜੀਆਂ-ਕਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਨੇ।
ਸਰਪੰਚ ਸਾਹਿਬ, ਪੰਚਾਇਤ ਵੱਲੋਂ ਮਤਾ ਪਾਸ ਕੀਤਾ ਗਿਆ ਪਿੰਡ ਨੂੰ ਨਸ਼ਾ ਰਹਿਤ ਕਰਨ ਲਈ, ਕੀ ਕੀ ਮਤੇ ਪਾਏ ਗਏ ਆ?
ਹਾਂਜੀ, ਸਾਡੀ ਨਵੀਂ ਬਣੀ ਪੰਚਾਇਤ ਵੱਲੋਂ ਨਸ਼ੇ ਦੇ ਸੰਬੰਧ 'ਚ ਇੱਕ ਮਤਾ ਪਾਇਆ ਗਿਆ ਵਾ। ਉਹਦੇ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਤੇ ਕੋਈ ਵੀ ਪਿੰਡ ਦਾ ਵਿਅਕਤੀ ਨਾ ਨਸ਼ਾ ਵੇਚੇ, ਨਾ ਕੋਈ ਬਾਹਰਲਾ ਵਿਅਕਤੀ ਆ ਕੇ ਸਾਡੇ ਪਿੰਡ 'ਚ ਨਸ਼ਾ ਵੇਚੇ। ਅਸੀਂ ਪਿੰਡ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ।
ਜਿਵੇਂ ਤੁਹਾਡੀ ਪੰਚਾਇਤ ਜਿਹੜੀ ਆ ਸਰਬਸੰਮਤੀ ਦੇ ਨਾਲ ਚੁਣੀ ਗਈ ਸੀ, ਸਾਰੇ ਮੈਂਬਰ ਇਸ ਨੂੰ ਐਗਰੀ ਕਰਕੇ ਹੀ ਕੀਤਾ?
ਹਾਂਜੀ, ਇਹ ਸਾਰੀ ਪੰਚਾਇਤ ਨੇ ਪਹਿਲਾਂ ਮੀਟਿੰਗਾਂ ਕੀਤੀਆਂ, ਸਲਾਹ ਕੀਤੀ, ਫਿਰ ਮਤਾ ਲਿਖਿਆ ਗਿਆ ਤੇ ਫਿਰ ਸਾਰੀ ਪੰਚਾਇਤ ਦੇ ਸਾਈਨ ਹੋਏ।
ਇੱਕ ਨਵਾਂ ਮਤਾ ਵੀ ਪਾਸ ਕੀਤਾ ਗਿਆ, ਜਿਸ ਤਰ੍ਹਾਂ ਪਿੰਡ ਜਵਾਹਰਕਾ ਦੀ ਗੱਲ ਕਰੀਏ, ਉੱਥੇ ਵੀ ਇੱਕ ਕਰੀਏ ਪਿੰਡ ਦੀ ਲੜਕੀ ਦੇ ਨਾਲ ਵਿਆਹ ਕਰਵਾਉਣ ਤੇ ਦਾ ਮਤਾ ਪਾਸ ਕੀਤਾ ਗਿਆ, ਕੀ ਇਹ ਸ਼ਰਤ ਹੋ?
ਹਾਂਜੀ, ਸਾਡੀ ਪੰਚਾਇਤ ਵੱਲੋਂ ਵੀ ਇਹ ਮਤਾ ਲਿਖਿਆ ਗਿਆ ਕਿ ਕੋਈ ਵੀ ਪਿੰਡ ਦਾ ਮੁੰਡਾ ਕੁੜੀ ਪਿੰਡ 'ਚ ਵਿਆਹ ਨਹੀਂ ਕਰਾਏਗਾ। ਜੇ ਕੋਈ ਪੰਚਾਇਤ ਦੇ ਮਤੇ ਦੇ ਉਲਟ ਜਾਊਗਾ ਤਾਂ ਉਹ ਘਰ ਪਿੰਡ 'ਚੋਂ ਬਾਹਰ ਕੱਢਿਆ ਜਾਊਗਾ ਕਿ ਕੋਈ ਵੀ ਪੰਚਾਇਤ ਦਾ ਮੈਂਬਰ ਉਹਦੀ ਸਪੋਰਟ ਨਹੀਂ ਕਰੂਗਾ।
ਨਸ਼ੇ ਦੀ ਗੱਲ ਕੀਤੀ ਆ, ਬੇਸ਼ੱਕ ਪੰਚਾਇਤ ਨੇ ਇਹ ਮਤਾ ਪਾਸ ਕੀਤਾ, ਕੀ ਲੋਕ ਸਹਿਯੋਗ ਦੇ ਰਹੇ ਨੇ?
ਹਾਂਜੀ।
ਨਸ਼ੇ ਨੂੰ ਹੀ ਮੁੱਦਾ ਤੁਸੀਂ ਕਿਉਂ ਦਿੱਤਾ ਗਿਆ ਜੀ? ਉਹ ਜਿਹੜਾ ਜੋ ਮਤਾ ਪਾਇਆ, ਕੀ ਤੁਹਾਨੂੰ ਲੱਗ ਰਿਹਾ?
ਇਹਦੇ ਵਿੱਚ ਜੀ ਸਾਡੇ ਪਿੰਡ ਦੇ ਕਾਫੀ ਨੌਜਵਾਨ ਨਸ਼ਾ ਕਰਦੇ ਆ, ਟੀਕੇ ਲਗਾਉਂਦੇ ਆ ਬੱਚੇ। ਉਹਨਾਂ ਦੀਆਂ ਮਾਵਾਂ ਸਾਡੇ ਕੋਲੇ ਆਉਂਦੀਆਂ ਸੀਗੀਆਂ ਕਿ ਸਾਡੇ ਬੱਚਿਆਂ ਨੂੰ ਸਮਝਾਓ ਜਾਂ ਕੁਛ ਵੀ ਕਰੋ, ਇਹਨਾਂ ਦੀ ਲੱਤ ਤੋੜ ਦਿਓ ਜਾਂ ਇਹਨਾਂ ਨੂੰ ਸੈਂਟਰ 'ਚ ਛੱਡ ਕੇ ਆਓ। ਸਾਨੂੰ ਉਸ ਗੱਲ ਦਾ ਕਾਫੀ ਦੁੱਖ ਹੋਇਆ ਤੇ ਉਹਦਾ ਕਰਕੇ ਇਹ ਮਤਾ ਪਾਇਆ ਜੀ।
ਤੇ ਜਦੋਂ ਨਸ਼ਾ ਕੋਈ ਮਾਂ ਕਹੂ ਕਿ ਮੇਰਾ ਪੁੱਤ ਛੱਡਣਾ ਚਾਹੁੰਦਾ ਵਾ, ਕਿਉਂਕਿ ਦੁਕਾਨਦਾਰਾਂ ਨੂੰ ਤੁਸੀਂ ਕਿਹਾ ਨਹੀਂ ਵੇਚ ਸਕਦੇ, ਕਈ ਚੀਜ਼ਾਂ ਇੱਦਾਂ ਦੀ ਮਤਾ ਲਾਈ, ਫਿਰ ਉਹਨਾਂ ਦੇ ਦੂਜਾ ਵਿਕਲਪ ਕੀ ਹੈ ਉਹਨਾਂ ਨੂੰ ਸੁਧਾਰਨ ਲਈ?
ਹਾਂਜੀ, ਉਹਨਾਂ ਨੂੰ ਅਸੀਂ ਜੀ ਸਮਝਾਵਾਂਗੇ, ਉਹਨਾਂ ਨੂੰ ਕਹਾ ਜੇ ਕਿਸੇ ਨੂੰ ਦਵਾਈ ਦੀ ਲੋੜ ਆ ਤਾਂ ਅਸੀਂ ਦਵਾਈ ਵੀ ਦਵਾਵਾਂਗੇ ਤੇ ਬਾਕੀ ਜੋ ਕੋਈ ਸੈਂਟਰ 'ਚ ਜਾਣਾ ਚਾਹੁੰਦਾ ਤਾਂ ਸੈਂਟਰ 'ਚ ਵੀ ਛੱਡ ਕੇ ਆਵਾਂਗੇ।
ਜਦੋਂ ਕੋਈ ਨਸ਼ਾ ਕਰਦਾ ਫੜਿਆ ਜਾਂਦਾ ਹੈ ਤੇ ਉਹ ਫਟਾਫਟ ਪਿੰਡ ਦੇ ਮੋਹਤਬਾਰ ਬੰਦੇ ਨੂੰ ਹੀ ਲੈ ਕੇ ਜਾਂਦਾ, ਜਿਵੇਂ ਮੈਂਬਰ ਸਰਪੰਚ ਹੋਇਆ, ਕੋਈ ਵੀ ਆ। ਕੀ ਤੁਹਾਡੇ ਵੱਲੋਂ ਜਿਹੜਾ ਹੈਗਾ ਫਿਰ ਇਹ ਉੱਥੇ ਕੀ ਡਿਸੀਜਨ ਲਿੱਤਾ ਜਾਵੇ?
ਹਾਂਜੀ, ਅਸੀਂ ਮਤੇ 'ਚੋਂ ਤਾਂ ਬਕਾਇਦਾ ਲਿਖਿਆ ਵੀ ਕੋਈ ਵੀ ਮੋਹਤਬਰ ਵਿਅਕਤੀ ਕਿਸੇ ਵੀ ਨਸ਼ਾ ਵੇਚਣ ਵਾਲੇ ਦੀ ਸਪੋਰਟ ਨਹੀਂ ਕਰੂਗਾ। ਜੇ ਕੋਈ ਕਰੂਗਾ ਤਾਂ ਫਿਰ ਉਹ 'ਤੇ ਕਾਨੂੰਨੀ ਕਾਰਵਾਈ ਹੋਊਗੀ।
ਜਿਵੇਂ ਪਿੰਡ ਦੇ ਵਿੱਚ ਜੀ ਵਧਾਈ ਮੰਗਣ ਵਾਲੇ ਆਉਂਦੇ ਆ ਨਾ ਜੀ, ਕੋਈ 500 ਲੈ ਗਿਆ, ਕੋਈ 2100 ਰੁਪਇਆ ਲੈ ਗਿਆ, ਕੀ ਸ਼ਰਤ ਆ ਤੁਹਾਡੀ ਉਸ ਲਈ?
ਹਾਂਜੀ, ਉਹ ਵੀ ਅਸੀਂ ਮਤੇ ਦੇ ਵਿੱਚ ਲਿਖਿਆ ਜੀ, ਉਹ ਵਧਾਈ ਮੰਗਣ ਵਾਲਿਆਂ ਨੂੰ ਸਿਰਫ 1100 ਰੁਪਈਆ ਦੇਣਾ ਤੇ ਕੋਈ ਵੀ ਇਹ ਤੋਂ ਵੱਧ ਨਹੀਂ ਦਊਗਾ।
ਜਿਵੇਂ ਮੈਰਿਜਾਂ ਹੁੰਦੀਆਂ ਜੀ, D.J ਲੱਗਦੇ ਨੇ, ਉਹ ਟਾਈਮ ਹੈਗਾ ਸਾਰੀ ਸਾਰੀ ਰਾਤ ਨੱਚਦੇ ਰਹਿੰਦੇ ਨੇ, ਪਿੰਡ ਦੇ ਵਿੱਚ ਉਸ ਦੇ ਲਈ ਕੀ ਸ਼ਰਤ ਹੈ?
ਹਾਂਜੀ, ਉਹ ਟਾਈਮਿੰਗ ਅਸੀਂ ਮਤੇ ਦੇ ਵਿੱਚ ਲਿਖ ਦਿੱਤੀ ਹੈ ਵੀ 10 ਵਜੇ D.J ਜਾਂ ਕੋਈ ਵੀ ਪਟਾਕੇ ਚਲਾਉਣੇ ਆ ਕਿਸੇ ਨੇ 10 ਵਜੇ ਉਹ ਬੰਦ ਹੋਣਗੇ।
ਜਿਵੇਂ ਅੱਜ ਕੱਲ੍ਹ ਚੋਰੀਆਂ ਬਹੁਤ ਹੋ ਰਹੀਆਂ, ਨਸ਼ੇ ਵਾਲੇ ਕਰਦੇ ਨੇ, ਤਾਂ ਜਦੋਂ ਚੋਰ ਫੜਿਆ ਜਾਂਦਾ ਤਾਂ ਉਸ ਦੇ ਲਈ ਕੀ ਕਾਰਵਾਈ ਕੀਤੀ ਜਾ ਰਹੀ ਪੰਜਾਬ ਵਿੱਚ?
ਹਾਂਜੀ, ਉਹ ਵੀ ਮਤੇ ਦੇ ਵਿੱਚ ਅਸੀਂ ਲਿਖਿਆ ਕਿ ਵੀ ਸਰਕਾਰੀ ਜਗ੍ਹਾ ਤੇ ਜਾਂ ਕਿਸੇ ਵੀ ਕਿਸਮ ਦੀ ਕੋਈ ਚੋਰੀ ਕਰਦਾ ਤਾਂ ਉਹਨੂੰ ਅਸੀਂ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ।
ਜਿਹੜੀਆਂ ਪਾਰਕਾਂ ਹੁੰਦੀਆਂ ਜੀ, ਉਹਦੇ ਵਿੱਚ ਅਸੀਂ ਕਸਰਤ ਕਰਨ ਦੇ ਲਈ ਜਾਂਦੇ ਹਾਂ, ਤਾਂ ਕੋਈ ਵਿਅਕਤੀ ਵਿਹਲਾ ਹੀ ਬੈਠਾ ਰਹਿੰਦਾ ਉੱਥੇ, ਉਹਦੇ ਲਈ ਕੀ ਸ਼ਰਤ ਰੱਖੀ ਗਈ?
ਹਾਂਜੀ। ਹਾਂਜੀ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਵੀ ਵਿਹਲੇ ਨਾ ਬੈਠੋ। ਹਾਂਜੀ।
ਤੁਸੀਂ ਇੱਕ ਮਤਾ ਪਾਸ ਕੀਤਾ ਵੀ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕੂਗਾ, ਨਸ਼ਾ ਨਹੀਂ ਕੋਈ ਲਊਗਾ।
ਹਾਂਜੀ।
ਉਸ ਤੋਂ ਇਲਾਵਾ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਜਿਵੇਂ ਹੈਗੀਆਂ, ਜਿਵੇਂ ਸਰਕਾਰ ਜਦੋਂ ਆਈ ਸੀ ਉਹਨੇ ਤਿੰਨ ਮੁੱਦੇ ਲੈ ਕੇ ਇਹ ਗੱਲ ਕੀਤੀ ਸੀਗੀ, ਸਿਹਤ ਸਹੂਲਤਾਂ ਚਾਹੀਦੀਆਂ ਹੈਗੀਆਂ ਨੇ, ਸਕੂਲ ਚਾਹੀਦੇ ਹੈਗੇ ਨੇ ਤੇ ਰੋਜ਼ਗਾਰ ਚਾਹੀਦਾ।
ਹਾਂਜੀ।
ਉਹ ਪਿੰਡਾਂ ਵਾਸਤੇ ਤੁਸੀਂ ਕੀ ਕਰੋ?
ਹਾਂਜੀ, ਉਹ 'ਚ ਤਾਂ ਜੀ ਸਰਕਾਰ ਨੇ ਪਹਿਲਾਂ ਹੀ ਕਿਹਾ ਵੀ ਜਿੱਥੇ ਵੀ ਸਰਬਸੰਮਤੀ ਨਾਲ ਪੰਚਾਇਤ ਬਣੂਗੀ ਤੇ ਉਹਨਾਂ ਨੂੰ ਇੱਕ ਹਸਪੀਟਲ ਦਿੱਤਾ ਜਾਊਗਾ ਜਾਂ 5 ਲੱਖ ਰੁਪਈਆ ਦਿੱਤਾ ਜਾਊਗਾ, ਉਹ ਅਸੀਂ ਸਿਹਤ ਸਹੂਲਤਾਂ ਦੀ ਖਾਤਰ ਵਰਤਾਂਗੇ।
ਹੁਣ ਜੇ ਹੁਣ ਦੀ ਗੱਲ ਕਰੀਏ ਮੌਜੂਦਾ ਇਸ ਵੇਲੇ ਤੁਹਾਡੇ ਕੋਲ ਸਰਕਾਰੀ ਡਿਸਪੈਂਸਰੀ ਜਾਂ ਸਕੂਲ ਕਿੱਦਾਂ ਦੇ ਅਰੇਂਜਮੈਂਟ ਹੈ?
ਹਾਂਜੀ, ਸਕੂਲ ਦਾ ਅਰੇਂਜਮੈਂਟ ਵੀ ਹੈਗਾ ਤੇ ਡਿਸਪੈਂਸਰੀ ਵੀ ਚੱਲ ਰਹੀ ਹੈ, ਪਰ ਵੈਸੇ ਉਸ ਦੀ ਬਿਲਡਿੰਗ ਬਹੁਤ ਪੁਰਾਣੀ ਹੈ, ਬਿਲਡਿੰਗ ਨਵੀਂ ਬਣਾਉਣ ਲਈ ਅਸੀਂ ਮਤਾ ਪਾਵਾਂਗੇ।
ਨਸ਼ੇ ਨੂੰ ਵੇਚਣ ਲਈ ਜੀ ਜ਼ਿਆਦਾਤਰ ਸਿਆਸੀ ਲੋਕਾਂ ਦਾ ਹੱਥ ਵੀ ਹੁੰਦਾ। ਪੰਚਾਇਤ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ, ਕਹਿੰਦੇ ਕਿ ਜੇ ਪਿੰਡ ਦਾ ਜਾਂ ਕਹਿੰਦੇ ਕੋਈ ਰਾਜਨੀਤਿਕ ਬੰਦਾ ਵੀ ਸਪੋਰਟ ਕਰਦਾ, ਉਸ ਦੇ ਘਰ ਅੱਗੇ ਧਰਨਾ ਲਾਇਆ ਜਾਊਗਾ। ਕਿੰਨੀ ਕੁ ਸੱਚਾਈ ਹੈ?
ਹਾਂਜੀ, ਇਹ ਸੱਚਾਈ ਹੈ ਜੀ, ਕੋਈ ਵੀ ਸਿਆਸੀ ਲੀਡਰ ਜਾਂ ਕੋਈ ਪ੍ਰਸ਼ਾਸਨ ਨਸ਼ਾ ਵੇਚਣ ਵਾਲੇ ਦੀ ਕੋਈ ਵੀ ਮਦਦ ਕਰੂਗਾ ਤਾਂ ਸਾਡੀ ਪੰਚਾਇਤ ਵੱਲੋਂ ਧਰਨਾ ਲਗਾਇਆ ਜਾਊਗਾ।
ਦੂਜੇ ਪਿੰਡਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਇੱਦਾਂ ਤੁਸੀਂ ਡਿਸੀਜਨ ਲਿੱਤੇ ਆ?
ਹਾਂਜੀ, ਆਲੇ ਦੁਆਲੇ ਦੇ ਸਾਰੇ ਪਿੰਡਾਂ ਨੂੰ ਅਸੀਂ ਤਾਂ ਰਿਕੁਐਸਟ ਕਰਦੇ ਹਾਂ ਕਿ ਸਾਰੇ ਮਤੇ ਪਾਓ, ਕੁਛ ਪੰਜਾਬ ਦੀ ਦਸ਼ਾ ਬਦਲ ਸਕੇ।
ਸਰਪੰਚ ਸਾਹਿਬ, ਜਿਹੜਾ ਮਤਾ ਪਾਸ ਕੀਤਾ ਗਿਆ ਜੀ, ਕਿਹੜੀਆਂ ਸ਼ਰਤਾਂ ਮੇਨ ਮੇਨ ਨੇ ਤੇ ਹੁਣ ਕੀ ਕੰਮ ਚੱਲ ਰਿਹਾ?
ਪਹਿਲਾਂ ਮੇਨ ਤਾਂ ਨਸ਼ੇ ਦਾ ਚਿੱਟੇ ਦਾ ਹੀ ਹੈ ਤੇ ਦੂਸਰਾ ਆਪਣਾ ਜਿਹੜਾ ਬੱਚਿਆਂ ਨੂੰ ਪਿੰਡ ਦੁਕਾਨਾਂ ਤੇ ਜਰਦਾ ਜਾਂ ਬੀੜੀ ਜਾਂ ਸਟੈਂਗ ਜੀ ਜਿਹੜੀ ਲਾਲ ਜੀ ਪੀਂਦੇ ਆ, ਉਹ ਚੀਜ਼ ਦੀ ਮੇਨ ਹੈ।
ਜੀ।
ਤੇ ਇੱਕ ਆਹ ਪਿੰਡ ਦਾ ਵਿਆਹ, ਪਿੰਡ ਦਾ ਮੁੰਡਾ ਕੁੜੀ ਕੋਈ ਵੀ ਹੋਵੇ, ਉਹ ਚੀਜ਼ ਦਾ। ਤੇ ਇੱਕ ਆਹ ਸਕੂਲ ਦਾ ਰੱਖਿਆ ਆਪਾਂ, ਮਤਿਆਂ ਤੇ ਪੂਰਾ ਟੱਲ ਆ ਅਸੀਂ, ਸਾਥ ਵੀ ਬੱਚੇ ਵਧੀਆ ਦੇਈ ਜਾਂਦੇ ਲੋਕ।
ਜਿਵੇਂ ਜ਼ਿਆਦਾਤਰ ਲੋਕਾਂ ਦਾ ਕਹਿਣਾ ਕਿ ਸਿਆਸਤਦਾਨ ਵੀ ਇਹਨਾਂ ਚੀਜ਼ਾਂ ਦੇ ਵਿੱਚ ਹੁੰਦੇ, ਨਸ਼ਾ ਵਿਕਾਉਣ ਦੇ ਵਿੱਚ, ਤੇ ਕੀ ਪੰਚਾਇਤ ਵੱਲੋਂ ਅਜਿਹਾ ਮਤਾ ਪਾਇਆ ਕਿ ਜਿਹੜਾ ਉਹਨਾਂ ਤੇ ਵੀ ਜਿਹੜਾ ਕਾਰਵਾਈ ਹੋਈ?
ਕੋਈ ਹੋਵੇ ਬਾਈ। ਕੋਈ ਹੋਵੇ ਇਹਦੇ ਚ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਖੁੱਲ੍ਹਦੇ ਬਾਰ ਤੱਕ ਧਰਨਾ ਲੱਗੂਗਾ।
ਜੀ। ਜੀ।
ਇੱਕ ਵਾਰ ਸਾਫ਼ ਮੈਨੂੰ ਪਿੰਡ ਮੁਕਤ ਚਾਹੀਦਾ, ਨਸ਼ਾ ਮੁਕਤ ਰੱਖਣਾ ਪਿੰਡ।
ਜੀ।
ਬਸ ਮੇਨ ਆਪਣਾ ਦਿਮਾਗ ਹੀ ਇੱਥੇ ਖੜਾ।
ਬਾਕੀ ਪਿੰਡਾਂ ਦੀ ਗੱਲ ਕਰੀਏ, ਕਿ ਉਹਨਾਂ ਨੂੰ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਹਰ ਪਿੰਡ ਇਹੀ ਹਾਲ ਹੈ?
ਮੈਂ ਬਈ ਉਦੋਂ ਦਾ ਬੇਨਤੀ ਇਹੀ ਕਰੀ ਜਾਂਦਾ, ਸਿਰਫ ਕੁੱਲ ਸਰਪੰਚ ਨੂੰ ਬੇਨਤੀ ਕੀਤੀ ਹੈ ਇਹ ਵੀ ਜੇ ਮੇਰਾ ਸਾਥ ਦਿਓਗੇ ਨਾਲ ਲਾ ਕੇ ਨਾ ਉਹ 'ਚ ਮੈਨੂੰ ਸੌਖਾ ਹੋ ਜਾਊ, ਪਰ ਨਹੀਂ ਕਿਸੇ ਨੇ ਕੰਨ ਨਹੀਂ ਚੱਕੇ ਹਜੇ ਤਾਈਂ।
ਜੀ।
ਸੱਤ ਸੱਤ ਪਿੰਡ ਵੀ ਮੈਂ ਸੱਤ ਸੱਤ ਹੰਭ ਗਿਆ ਵੀ ਆ ਕੇ ਭਾਈ ਮੇਰਾ ਸਾਥ ਦਿਓ ਇਹ ਚੀਜ਼ 'ਚ, ਆਪਾਂ ਨੂੰ ਫਾਇਦਾ ਹੀ ਹੈ, ਨੁਕਸਾਨ ਨਹੀਂ ਕੋਈ ਹੈਗਾ ਇਹ 'ਚ, ਹੈਨਾ?
ਜਿਸ ਤਰੀਕੇ ਦੇ ਨਾਲ ਜੀ ਜੀ ਕਿ ਹੁਣ ਸਾਹਿਬ
ਤੇ ਪਤਾ ਨਹੀਂ ਕਾਸ ਤੋਂ ਵੀ ਰਹਿਣੀ ਖੁੱਲ੍ਹ ਕੇ ਤੁਰ ਨਹੀਂ ਰਿਹਾ ਕੋਈ ਪਾਸੇ ਆਸੇ ਵਾਲਾ।
ਜੀ, ਕੀ ਲੱਗਦਾ ਕਿ ਜ਼ਿਆਦਾਤਰ ਲੋਕਾਂ ਨੇ ਹਜੇ ਤੱਕ ਸ਼ਾਇਦ ਇਸ ਚੀਜ਼ ਦਾ ਨਾ ਪਤਾ ਹੋਵੇ, ਹੁਣ ਸੋਸ਼ਲ ਮੀਡੀਆ ਤੇ ਵੀ ਇਹ ਚੀਜ਼ ਵਾਇਰਲ ਹੋ ਗਈ, ਲੱਗਦਾ ਕਿ ਬਾਕੀ ਪਿੰਡ ਵੀ ਸੇਧ ਲੈਣਗੇ?
ਲੈਣ ਤਾਂ ਵਧੀਆ ਰਹਿਣਗੇ ਜੀ।
ਜੀ।
ਨਹੀਂ ਜਾਣੀ ਹੁਣ ਤਾਂ 80% ਲੋਕ ਡੁੱਬੇ ਵੇ ਇਸ 'ਚ।
ਹੂੰ।
ਜਿਹੜਾ ਮੈਂ ਪਿੰਡ ਦਾ ਉਹਦਾ ਦੇਖਿਆ ਨਾ ਮਾਹੌਲ, ਜਾਣੀ 450 ਰੁਪਈਆ 500 ਕਮਾ ਕੇ ਲਿਆਉਂਦੇ ਆ, 300 ਰੁਪਈਆ ਦਾ ਲਿਆਉਂਦੇ ਹੋਏ ਚਿੱਟਾ ਲੈ ਕੇ ਘਰੇ ਫੇਰ ਵੜਦੇ ਆ ਕੇ।
ਜੀ। ਜੀ।
ਉਦੋਂ ਬਿਨਾਂ ਗੱਲ ਨਹੀਂ ਕੋਈ ਹੈਗੀ। ਜੇ ਮੈਂ ਕਹਿਣਾ ਵੀ ਬਾਪੂ ਮੈਂ ਲਿਆ ਆਇਆ ਹੁਣ ਅੱਜ ਲਾ ਲੈਣ ਦੇ, ਜੇ ਫੜ ਕੇ ਡੋਲਦੇ ਆ ਜਾਂ ਕੋਈ ਕਰਦੇ ਆ ਅਸੀਂ, ਤੇ ਉਹ ਚੀਜ਼ ਦੇ ਰੋਂਦੇ ਆ, ਉਹ ਢਾਹਾਂ ਮਾਰਦੇ ਆ।
ਹੂੰ ਹੂੰ
ਉਹਨਾਂ ਨੂੰ ਇਹ ਨਹੀਂ ਵੀ ਘਰ ਸਾਡਾ ਕਿਵੇਂ ਚੱਲਣਾ ਹੈ, ਉਹਨਾਂ ਨੂੰ ਨਸ਼ੇ ਦਾ ਜ਼ਰੂਰ ਹੁੰਦਾ ਵੀ ਇਹ ਚੀਜ਼ ਗਲਤ ਹੋ ਗਈ।
ਜੀ।
JVS ਜੀ, ਪਹਿਲਾਂ ਤੁਹਾਡੇ ਚੈਨਲ ਦਾ ਸਾਡੇ ਪਿੰਡ ਆਉਣ ਤੇ ਬਹੁਤ ਬਹੁਤ ਧੰਨਵਾਦ। ਤੇ ਬਾਕੀ ਤੁਸੀਂ ਸਾਡੀ ਸਾਰੀ ਟੀਮ ਨਾਲ ਗੱਲ ਕਰ ਹੀ ਲਈ ਆ ਵੀ ਸਾਡਾ ਮੇਨ ਜਿਹੜਾ ਮਿਸ਼ਨ ਆ ਵੀ ਅਸੀਂ ਪਿੰਡ ਨੂੰ ਆਪਦੇ ਨਸ਼ੇ ਤੋਂ ਰਹਿਤ ਕਰਨਾ। ਦੇਖੋ ਜੀ, 70 ਸਾਲਾਂ ਤੋਂ ਗਲੀਆਂ ਨਾਲੀਆਂ ਇਹ ਬਣਦੀਆਂ ਆਈਆਂ ਤੇ ਬਣੀ ਜਾਣੀਆਂ, ਠੀਕ ਆ। ਤੇ ਜਿਹੜਾ ਅੱਜ ਕੱਲ੍ਹ ਆਪਣੇ ਪੰਜਾਬ ਨੂੰ ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਤੇ ਛੇਵਾਂ ਦਰਿਆ ਇੱਥੇ ਨਸ਼ਿਆਂ ਦਾ ਵਗੀ ਜਾਂਦਾ ਜੀ। ਉਹਨੂੰ ਠੱਲ੍ਹ ਪਾਉਣ ਦੀ ਖਾਤਰ ਸਾਡੀ ਪੰਚਾਇਤ ਨੇ ਜਦੋਂ ਪੰਚਾਇਤ ਸਹੁੰ ਚੁੱਕ ਸਮਾਗਮ ਹੋ ਗਿਆ, ਉਦੋਂ ਬਾਅਦ 'ਚ ਅਸੀਂ ਇਹ ਮਤਾ ਪਾਤਾ ਸੀ ਵੀ ਅਸੀਂ ਨਾ ਤਾਂ ਕਿਸੇ ਚਿੱਟੇ ਵਾਲੇ ਦੀ, ਨਸ਼ੇ ਵਾਲੇ ਦੀ, ਚੋਰੀ ਵਾਲੇ ਦੀ ਨਾ ਕੋਈ ਮਦਦ ਕਰਨੀ ਆ, ਨਾ ਸਾਡੇ ਕੋਲੇ ਆਵੇ। ਹੁਣ ਅਸੀਂ ਆਪਦੀ ਇੱਕ ਨਾਲ ਕਮੇਟੀ ਬਣਾ ਕੇ ਆਪਦੇ ਸਹਾਇਕ ਤੌਰ ਤੇ, ਤੇ ਉਹ ਸਾਨੂੰ ਦੱਸ ਦਿੰਦੇ ਆ ਵੀ ਆਹ ਬੰਦਾ ਚਿੱਟਾ ਲੈ ਕੇ ਆ ਰਿਹਾ ਜੀ, ਆਹ ਜਾਂ ਲਾਉਂਦਾ ਇੱਥੇ। ਅਸੀਂ ਜਾ ਕੇ ਉਹਨਾਂ ਨੂੰ ਫੜਦੇ ਆ। ਜਿਹੜੇ ਮਤਲਬ ਪੀਣ ਵਾਲੇ ਆ, ਉਹਨਾਂ ਨੂੰ ਅਸੀਂ ਵਾਰਨਿੰਗ ਦੇ ਕੇ ਉਹਨਾਂ ਦੇ ਮਾਪਿਆਂ ਨੂੰ ਦੱਸ ਕੇ ਵੀ ਤੁਹਾਡੇ ਮੁੰਡੇ ਆ ਭਾਈ ਗਲਤ ਸੰਗਤ 'ਚ ਫਿਰਦੇ ਆ, ਇਹਨਾਂ ਨੂੰ ਸੁਧਾਰੋ। ਤੇ ਅਸੀਂ ਨਸ਼ਾ ਜਿਹੜੇ ਵੇਚਣ ਵਾਲੇ ਉਹਨਾਂ ਨੂੰ ਵੀ ਸਖਤ ਹਦਾਇਤ ਕਰਦੇ ਆ ਵੀ ਜਿੱਦੇ ਸਾਡੇ ਢੱਕੇ ਚੜ੍ਹ ਗਏ ਤੁਸੀਂ, ਅਸੀਂ ਕਾਰਵਾਈ ਕਰਾਉਣੀ ਆ, ਅਸੀਂ ਕੋਈ ਵਾਰਨਿੰਗ ਦੇ ਕੇ ਨਹੀਂ ਛੱਡਣਾ। ਤੇ ਵੀ ਨਾ ਕੋਈ ਸਾਡੇ ਨੂੰ ਕੋਈ ਵੀ ਸਿਫਾਰਸ਼ ਕਰੇ ਵੀ ਸਾਡੇ ਮੰਨ ਲਾ ਸਿਫਾਰਸ਼ ਕਰ ਦਿੰਦੇ ਵੀ ਯਾਰ ਸਾਡਾ ਬੰਦਾ ਜੇ ਆ ਉਹ ਆ। ਅਸੀਂ ਪ੍ਰਸ਼ਾਸਨ ਨਾਲ SHO ਸਾਹਿਬ ਨੂੰ ਮਿਲਣਾ, ਡਿਪਟੀ ਸਾਹਿਬ ਨੂੰ ਮਿਲਣਾ, MLA ਸਾਹਿਬ ਨੂੰ ਮਿਲਣਾ, ਵੀ ਅਸੀਂ ਸਾਥ ਮੰਗਣਾ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ ਤੇ ਅਸੀਂ ਆਪਦੇ ਪਿੰਡ ਨੂੰ, ਤੁਸੀਂ ਹੁਣ ਸਾਡੇ ਪਿੰਡ ਤੁਹਾਡੇ ਨਾਲ ਬਹੁਤ ਲਿੰਕਡ ਆ ਲੋਕ ਜੀ, ਤੁਸੀਂ ਪੁੱਛ ਕੇ ਦੇਖਿਓ ਵੀ ਸਾਡੇ ਲੋਕ ਬਹੁਤ ਸੌਖੇ ਹੋ ਗਏ ਵੀ ਰਾਤ ਨੂੰ ਲੰਘਣ ਵੇਲੇ ਮੰਨ ਲਾ ਹੁਣ 8 ਵਜੇ ਤੋਂ ਬਾਅਦ ਸਾਡਾ ਅਨਾਉਂਸਮੈਂਟ ਕਰਾਈ ਆ ਵੀ 8 ਵਜੇ ਤੋਂ ਬਾਅਦ ਬਿਨਾਂ ਕੰਮ ਤੋਂ ਕੋਈ ਬੰਦਾ ਬਾਹਰ ਨਾ ਰਹੋ, ਆਪਦਾ ਜਿਹਨੇ ਸੈਰ ਸਪਾਟਾ ਕਰਨਾ ਸ਼ਾਮ ਨੂੰ ਰੋਟੀ ਪਾਣੀ ਖਾ ਕੇ ਗੇੜਾ ਕੱਢੋ, ਘਰੇ ਜਾਓ, ਬਸ ਗੱਲ ਖਤਮ।
ਇੱਕ ਲੜਕੇ ਲੜਕੀ ਦੇ ਵਿਆਹ ਨੂੰ ਲੈ ਕੇ ਵੀ ਵੱਡਾ ਜਿਹੜਾ ਅਨਾਉਂਸਮੈਂਟ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਉਹ ਦੇਖੋ ਜੀ, ਆਪਾਂ ਨਾ ਪਿੰਡਾਂ ਦੇ ਵਿੱਚ ਰਹਿੰਦੇ ਕਰਕੇ ਇਹ ਗੱਲ ਆਪਣੇ ਨੂੰ ਵਧੀਆ ਨਹੀਂ ਲੱਗਦੀ ਵੀ ਜਿਵੇਂ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਮੈਰਿਜ ਕਰ ਲੈਂਦੇ ਆ। ਜਿਵੇਂ ਅੱਜ ਕੱਲ੍ਹ ਹੁਣ ਕੋਰਟ ਮੈਰਿਜ ਦਾ ਸਿਸਟਮ ਚੱਲਿਆ ਜਾਂ ਵੀ ਮੰਨ ਲਾ ਲਿਵਿੰਗ ਰਿਲੇਸ਼ਨ ਕਹਿ ਦਿੰਦੇ ਆ, ਤੇ ਉਹ ਆਪਣੇ ਸ਼ਹਿਰਾਂ 'ਚ ਤਾਂ ਇਹ ਚੱਲ ਜਾਂਦਾ ਜੀ, ਪਿੰਡਾਂ ਦੇ ਵਿੱਚ ਇਹ ਚੀਜ਼ ਨੂੰ ਬੜਾ ਵਧੀਆ ਨਹੀਂ ਸਮਝਿਆ ਜਾਂਦਾ।
ਹੂੰ
ਇਸ ਕਰਕੇ ਅਸੀਂ ਮਤਾ ਪਾਇਆ ਵੀ ਠੀਕ ਆ, ਵੀ ਇਹ ਕੰਮ ਤੋਂ ਪਰਹੇਜ਼ ਕੀਤਾ ਜਾਵੇ, ਵੀ ਅਸੀਂ ਕੋਈ ਸਾਥ ਨਹੀਂ ਦੇਣਾ, ਕਿਉਂਕਿ ਮੰਨ ਲਾ ਕੋਈ ਇਹੋ ਜਿਹਾ ਕੰਮ ਕਰਦਾ, ਕੋਈ ਮਾਂ ਪਿਓ ਰਿਪੋਰਟ ਲਿਖਾਉਂਦਾ, ਤੇ ਉਹਦੇ ਵਿੱਚ ਅਸੀਂ ਵੀ ਕਿਸੇ ਦਾ ਸਾਥ ਨਹੀਂ ਦੇਣਾ, ਵੀ ਉਹ ਆਪਦੀ ਕੀਤੀ ਦਾ ਫਲ ਭੁਗਤਣਗੇ।
ਹੂੰ ਨਸ਼ੇ ਦੀ ਗੱਲ ਕੀਤੀ ਹੈ, ਜ਼ਿਆਦਾਤਰ ਕੀ ਹੁੰਦਾ ਕਿ ਜਦੋਂ ਕੋਈ ਨਸ਼ਾ ਤਸਕਰ ਜਾਂ ਨਸ਼ੇੜੀ ਫੜਿਆ ਜਾਂਦਾ ਤਾਂ ਪਿੰਡ ਦੀ ਪੰਚਾਇਤ ਦੇ ਮੈਂਬਰ ਹੀ ਜਾਂਦੇ ਨੇ ਛੁਡਾਉਣ ਵਾਸਤੇ। ਕੀ ਪਿੰਡ ਦੇ ਪੰਚਾਇਤ ਮੈਂਬਰਾਂ ਤੇ ਕਾਰਵਾਈ ਹੋਊਗੀ?
ਹਾਂਜੀ, ਇਹ ਸਾਡਾ ਇਹ ਬਕਾਇਦਾ ਮਤੇ ਦੇ ਵਿੱਚ ਲਿਖਿਆ ਵਾ ਵੀ ਪਿੰਡ ਦਾ ਪੰਚਾਇਤ ਮੈਂਬਰ, ਸਰਪੰਚ, ਨੰਬਰਦਾਰ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਲੀਡਰ ਜੇ ਨਸ਼ੇ ਤਸਕਰ ਵਾਲੇ ਦੀ ਕੋਈ ਸਪੋਰਟ ਕਰਦਾ, ਸਾਨੂੰ ਪਤਾ ਲੱਗ ਗਿਆ, ਅਸੀਂ ਉਹਦੇ ਬਾਹਰ 'ਚ ਧਰਨਾ ਲਾ ਕੇ ਉਹਦਾ ਵਿਰੋਧ ਕਰਾਂਗੇ ਤੇ ਲੋਕਾਂ ਨੂੰ ਉਹਦੇ ਬਾਰੇ ਦੱਸਾਂਗੇ ਵੀ ਇਹ ਤਸਕਰਾਂ ਦੀ ਮਦਦ ਕਰਦੇ ਆ।
ਦਰਸ਼ਕੋ, ਧੂੜਕੋਟ-ਰਣਸੀਂਹ ਦੀ ਪੰਚਾਇਤ ਨੇ ਜਿਹੜਾ ਮਤਾ ਪਾਸ ਕੀਤਾ, ਸ਼ਰਤਾਂ ਤੁਸੀਂ ਸੁਣ ਹੀ ਲਈਆਂ ਨੇ ਤੇ ਇਹ ਆਉਣ ਵਾਲਾ ਸਮਾਂ ਦੱਸੇਗਾ। ਜਿਹੜੀਆਂ ਸ਼ਰਤਾਂ ਨੇ ਬੇਸ਼ੱਕ ਇਹਨਾਂ ਨੇ ਲਾਗੂ ਕਰ ਦਿੱਤੀਆਂ ਨੇ, ਹੋਰ ਵੀ ਪਿੰਡ ਆ ਜਿਹੜੇ ਸੇਧ ਲੈ ਸਕਦੇ ਨੇ, ਪਰ ਸਮਾਂ ਦੱਸੇਗਾ ਕਿ ਕਿੰਨਾ ਕਿੰਨਾ ਚੀਜ਼ਾਂ ਦਾ ਅਸਰ ਹੁੰਦਾ। ਸੋ ਹੋਰ ਅਪਡੇਟਸ ਲਈ ਬਣੇ ਰਹੋ JVS time ਦੇ ਨਾਲ।